ਅਸੀਂ ਕਾਨੂੰਨ ਵਿਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ, ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ, ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ, ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ। ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ। ਰੋਣਾ ਇਨਸਾਫ ਲੈਣਾ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ। ਅਸੀਂ ਕਾਨੂੰਨ ਵਿਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ, ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ, ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ, ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ। ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ। ਰੋਣਾ ਇਨਸਾਫ ਲੈਣਾ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ। ਅਸੀਂ ਕਾਨੂੰਨ ਵਿਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ, ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ, ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ, ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ। ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ। ਰੋਣਾ ਇਨਸਾਫ ਲੈਣਾ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ। ਅਸੀਂ ਕਾਨੂੰਨ ਵਿਵਸਥਾ ਨੂੰ ਵਿਗਾੜਨਾ ਨਹੀਂ ਚਾਹੁੰਦੇ, ਪਰ ਜੇ ਕਾਨੂੰਨ ਤੇ ਸਰਕਾਰਾਂ ਇੰਨਾ ਲੇਟ ਕਰ ਰਹੀਆਂ ਇੱਕ ਬੱਚੀ ਦੀ ਇੱਜ਼ਤ ਨੂੰ ਲੈ ਕੇ ਇਨਸਾਫ ਨੂੰ, ਤੇ ਫਿਰ ਅਸੀਂ ਇਸ ਬੱਚੀ ਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਜ਼ਰੂਰ ਆਵਾਂਗੇ, ਮੈਂ ਆਵਾਂ ਜਾਂ ਸਾਡੇ ਬੰਦੇ ਆਉਣ, ਤੇ ਤੁਹਾਡੇ ਸਾਹਮਣੇ ਖੜੇ ਹੋਣਗੇ ਤੁਹਾਡੀ ਇੱਜ਼ਤ ਲੁੱਟਣ ਵਾਲੇ ਤੇ ਇੱਜ਼ਤ ਨੂੰ ਫੈਲਾਉਣ ਵਾਲੇ, ਇੱਥੇ ਵੀਡੀਓ ਵਾਇਰਲ ਕਰਨ ਵਾਲੇ। ਹਥਿਆਰ ਤੁਹਾਡੇ ਹੱਥ 'ਚ ਆਉਣਗੇ ਤੇ ਅਸੀਂ ਪੰਜਾਬ ਦੀਆਂ ਧੀਆਂ ਭੈਣਾਂ ਨੂੰ ਦੱਸ ਦਿਆਂਗੇ ਵੀ ਤੁਸੀਂ ਆਪਦੇ ਹੱਥੀਂ ਵੀ ਆਪਦੀ ਲੁੱਟੀ ਇੱਜ਼ਤ ਦਾ ਬਦਲਾ ਲੈ ਸਕਦੀਆਂ। ਰੋਣਾ ਇਨਸਾਫ ਲੈਣਾ ਨਹੀਂ ਹੁੰਦਾ। ਤੁਸੀਂ ਜੇ ਤੁਹਾਡੀ ਇੱਜ਼ਤ ਲੁੱਟੀ ਹੈ ਤੇ ਕਾਇਮ ਹੋ ਜਾਓ। ਜੇ ਤੁਹਾਨੂੰ ਕਿਸੇ ਨੇ ਇਨਸਾਫ ਨਾ ਦਵਾਇਆ, ਅਸੀਂ ਤੁਹਾਡੇ ਨਾਲ ਖੜਾਂਗੇ ਤੇ ਬਦਲਾ ਤੁਸੀਂ ਆਪਣੇ ਹੱਥੀਂ ਆਪਣੀ ਲੁੱਟੀ ਇੱਜ਼ਤ ਦਾ ਲਵੋਗੇ ਤੇ ਸਾਰਾ ਕੁਝ ਆਪਾਂ ਇੱਥੇ ਹੀ ਨਿਬੇੜ ਦਿਆਂਗੇ।